ਯਾਰ ਸਾਡੇ ਵਾਲਾ ਐਤਕੀ ਆਪਾਂ ਨੂੰ ਜਮੀ ਮਾੜੀ ਦੇਤੀ ਯਾਰ।
ਯਾਰ ਕੀ ਗੱਲ ਬਣ ਗਈ ਇਹ?
ਇਹ ਤਾਂ ਯਾਰ ਵਧੀ ਵੀ ਨਹੀਂ, ਇਹਨਾਂ ਉੱਤੇ ਬੀ ਬੂ ਵੀ ਹੈ ਨਹੀਂ ਹੈ।
ਦੇਖਿਓ ਭਰਾਵਾ, ਉਹ ਆਉਂਦਾ ਕਿ ਚੁੱਪ ਹੀ ਕਰਦਾ ਹੁਣ ਤੂੰ ਆ ਜਾ ਬਾਹਰ ਨਿਕਲਿਆ।
ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿਣ ਦੇਣਾ।
ਹਾਂ, ਗੱਲ ਨਾ ਕਰੀ।
ਆ ਜਾ, ਉਹਨਾਂ ਨੂੰ ਜਮੀ ਪੁੱਛਦੇ ਆ ਯਾਰ। ਨਾ ਤਾਂ ਉਹਨਾਂ ਨੇ ਐਤਕੀ ਪਸ਼ੂਆਂ ਨੂੰ ਵੱਢਣ ਵਾਸਤੇ ਕੋਈ ਵੱਢੀ ਆ ਮੰਨ ਲਾ, ਨਾ ਉਹਦੇ ਤੇ ਕੋਈ ਬੀ ਬਣਿਆ।
ਹਾਂ ਹਾਂ,
ਯਾਰ ਕਿਸੇ ਨੇ ਬੀ ਮਾੜਾ ਦੇਤਾ, ਚੱਲ ਗੱਲ ਕਰਦੇ ਆ ਵੀ ਕਿੱਥੋਂ ਲਿਆਏ ਆ।
ਤੇ ਐਡੀ ਐਡੀ ਕੀ ਰਹਿ ਗਈ ਇਹ?
ਹੋਰ
ਇਹ ਤਾਂ ਕਹਿੰਦੇ ਸੀ ਵੀ ਬਹੁਤ ਚੰਗਾ ਹੈ।
ਬਾਹਰੋਂ ਲਿਆਂਦਾ, ਚੱਲ ਪੁੱਛਦੇ ਆ ਫਿਰ ਕੀ ਕਹਿੰਦੇ ਆ।
ਪੁੱਛਦੇ ਆ, ਚੱਲ ਫਿਰ ਆਪਾਂ ਚੱਲ ਇਹਨਾਂ ਕੋਲੇ।
ਭਾਈ ਖੜ ਜਾ।
ਇਹ ਆਉਂਦੇ ਵੀ ਆ ਯਾਰ, ਇਹਨਾਂ ਨੂੰ ਦੱਸੀ।
ਹੋਰ ਠੀਕ ਠਾਕ ਆ ਬਾਈ?
ਹੋਰ ਕੀ ਹਾਲ ਆ ਬਈ?
ਹੋਰ ਬਾਈ? ਬਹੁਤ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਆ। ਹੋਰ ਹੋਰ ਵਧੀਆ ਵਧੀਆ
ਕੀ ਬਣਾਈ ਜਾਂਦੇ ਸੀ?
ਠੀਕ ਆ ਪਰਿਵਾਰ?
ਵਧੀਆ। ਬਸ ਆਹ ਬੀ ਲਿਆਂਦਾ ਸੀ ਬਹੁਤ ਤਕੜਾ ਐਤਕੀ, ਦੇਖਣ ਆਏ ਸੀ ਯਾਰ। ਇੱਥੇ ਹੁਣ ਵੱਢਣ ਵੁੱਢਣ ਵਾਲੇ ਆ ਜਾਂਦੇ ਆ। ਮੈਂ ਕਿਹਾ ਯਾਰ ਕਿਤੇ ਉਹ ਚੋਰੀ ਨਾ ਹੋ ਜੇ, ਅਸੀਂ ਕਿਹਾ ਉਹ ਵੇਖ ਗਏ ਬੀ ਤੇ।
ਚੋਰੀ ਨਾ ਹੋਵੇ ਫਿਰ ਚਲਾਈਏ। ਵੀ ਤਿਆਰ ਕਰਨਾ ਇਹਦਾ ਬਾਈ।
ਠੀਕ ਹੈ।
ਇਹ ਵੀ ਬਹੁਤ ਔਖਾ ਮਿਲਿਆ ਸਾਨੂੰ।
ਨਹੀਂ ਵੇਚੋਗੇ ਬਾਈ ਫਿਰ ਇਹ?
ਇਹ ਬੀ ਯਾਰ ਇਹ ਤਾਂ ਲੈਣਾ ਚ ਲੱਗ ਲੱਗਦਾ ਅਸੀਂ ਲਿਆ, ਤੇ ਹੁਣ ਇਹ ਇਹ ਤਾਂ ਕਿਲੋਆਂ ਦੇ ਹਿਸਾਬ ਨਾਲ ਵਿਕਦਾ।
ਅੱਛਾ
ਅੱਛਾ,
ਬਾਈ, ਫਿਰ ਤਾਂ ਯਾਰ ਇਹ ਵੱਢਣੀ ਵੀ ਔਖੀ ਹੈ, ਮਸ਼ੀਨ ਤੋਂ ਬਣਾਉਣੀ ਪਊ ਇਹ।
ਨਹੀਂ ਨਹੀਂ ਵੀਰੇ, ਹੱਥੀਂ ਵੱਢਾਂਗੇ ਇਹਨੂੰ ਤਾਂ ਫਿਰ, ਇਹਨੂੰ ਮਸ਼ੀਨ ਤਾਂ ਖਰਾਬ ਕਰ ਦੂ ਸਾਰਾ ਕੁਝ।
ਵੱਢਣੇ ਨਹੀਂ, ਹੱਥੀਂ ਵੱਢਣੇ।
ਤੇ ਪਸ਼ੂਆਂ ਨੂੰ ਨਹੀਂ ਚਾਰੀ ਬਾਈ ਇਹ ਕਿ ਬੀ
ਅੱਛਾ
ਪਸ਼ੂਆਂ ਨਹੀਂ ਨਹੀਂ, ਇਹ ਸਪੈਸ਼ਲ ਕੱਲੇ ਬੀ ਵਾਸਤੇ ਤਿਆਰ ਕਰੀ ਅਸੀਂ।
ਵਾਸਤੇ ਲਿਆਂਦੀ ਸੀ?
ਇਹ ਤਾਂ ਵੈਰਾਈਟੀ ਤਿਆਰ ਕਰਨੀ ਹੈ।
ਠੀਕ ਹੈ, ਠੀਕ ਹੈ।
ਹਾਂ, ਇਹ ਜੇ ਪਸ਼ੂਆਂ ਨੂੰ ਪਾਤੀ ਫਿਰ
ਠੀਕ ਹੈ,
ਉਹ ਅਸੀਂ ਗੱਲ ਹੀ ਕਰਦੇ ਹੁੰਦੇ ਸੀ ਪਿੱਛੇ, ਮੈਂ ਕਿਹਾ ਐਤਕੀ ਜਵੀ ਦਾ ਬੀ ਉਹਨਾਂ ਤੋਂ ਲਵਾਂਗੇ।
ਇਹ। ਹਾਂ,
ਮੈਂ ਕਿਹਾ ਜਮੀ ਬਹੁਤ ਚੰਗੀ ਉਹਨਾਂ ਦੀ ਬੀ ਵਾਸਤੇ।
ਨਹੀਂ ਨਹੀਂ, ਇਹ ਤਾਂ ਫਿਰ ਠੀਕ ਹੈ ਵੀ ਇਹ ਕੀ ਉਹ ਹੈ ਵੀ ਉਹ ਕਹਿੰਦੇ ਵੀ ਕੱਦ ਇਹਦਾ ਇੰਨਾ ਹੀ ਰਹਿੰਦਾ ਤੇ ਪਰ ਜਿਹੜਾ ਇਹਦਾ ਫਲ ਹੈ ਉਹ ਦਲਾ ਕੇ ਜੇ ਪਸ਼ੂ ਨੂੰ ਦਾਣਾ ਪਾਉਣਾ ਹੈ, ਦੁੱਧ ਬਹੁਤ ਜ਼ਿਆਦਾ ਦੁੱਧ ਦਿੰਦਾ ਇਹਦੇ ਨਾਲ।
ਹੂੰ ਅੱਛਾ, ਪੱਠਿਆਂ ਵਾਸਤੇ ਨਹੀਂ ਸਹੀ ਇਹ, ਫਿਰ ਸਾਨੂੰ ਨਹੀਂ ਪਤਾ ਸੀ।
ਪੱਠਿਆਂ ਵਾਸਤੇ ਨਹੀਂ ਇਹ।
ਪਰ ਸਾਨੂੰ ਜ਼ਰੂਰ ਦਿਓ ਬਾਈ ਇੱਕ ਤੇ ਵੀ।
ਨਹੀਂ ਨਹੀਂ, ਪੱਠਿਆਂ ਵਾਸਤੇ ਤਾਂ ਅੱਡ ਵੀ ਤੇ ਆ।
ਹਾਂ, ਤੁਹਾਨੂੰ
ਹੂੰ
ਹਾਂ, ਬੀਜ ਜਿੰਨਾ ਮਰਜ਼ੀ ਲੈ ਜਾਓ, ਕੋਈ
ਜ਼ਰੂਰ ਦੇਵਾਂਗੇ ਬਾਈ।
ਹਾਂ, ਪਹਿਲ ਦੇ ਆਧਾਰ ਤੇ ਸਾਨੂੰ ਜ਼ਰੂਰ ਦਿਓ।
ਚੱਕਰ।
ਭਲਾਈ ਦਾ ਜ਼ਮਾਨਾ ਨਹੀਂ ਰਹਿ ਗਿਆ।
ਸਹੀ ਗੱਲ ਹੈ।
ਆਪਾਂ ਨੂੰ ਚਾਰ ਦੇ ਲੈ ਦੱਸ ਯਾਰ ਵੀ ਬੀ ਤਾਂ ਹੋਇਆ ਤਾਂ ਊਂ ਕੰਮ ਗਲਤ ਆ, ਕਿਸੇ ਨੇ ਬੀ ਗਲਤ ਦਿੱਤਾ ਲਾ ਕੇ ਲਿਆਂਦਾ।
ਹਾਂ, ਤੇ ਕਹਿੰਦੇ ਲੈਣਾ ਚ ਲੰਘ ਕੇ ਲਿਆਂਦਾ ਹੈ।
ਲੈ ਸੁਣ ਲੈ, ਤੇ ਤੂੰ ਐਵੇਂ ਉਹਨਾਂ ਨੂੰ ਆਖੀ ਜਾਂਦਾ ਕਿ ਬੀ ਦੇ ਦੀ ਸਾਨੂੰ।
ਕਮਾਲ ਦੀ ਗੱਲ ਹੈ। ਉਹ ਮੈਂ ਤਾਂ ਜਾਣ ਕੇ ਕਹਿੰਦਾ ਸੀ, ਮੈਨੂੰ ਤਾਂ ਪਤਾ ਸੀ।
ਅੱਛਾ, ਨਹੀਂ ਨਹੀਂ ਫੇਰ ਠੀਕ ਹੈ, ਉਹ ਬੀ ਇਹ ਲਵਾਂਗੇ ਬੀ ਆਪਾਂ ਉਹਨਾਂ ਤੋਂ।
ਹਾਂ ਹਾਂ, ਇਹੀ ਲਵਾਂਗੇ ਆਪਾਂ।
ਹਾਂ ਠੀਕ ਹੈ।
ਠੀਕ ਹੈ।
ਆਏ ਸੀ ਵੱਡੇ ਬੀ ਬਾਰੇ ਪੁੱਛਣ ਵੀ ਮਾੜਾ ਦੇਤੀ ਤੁਹਾਨੂੰ ਫਲਾਨਾ, ਕਿਉਂ ਤੋਰ ਤੇ ਨਾ ਠੰਡੇ ਕਰਕੇ ਆਪਾਂ ਨੂੰ ਕੌਣ ਜਿੱਤ ਲੂ ਯਾਰ।
ਤੋਰ ਤੇ ਨਾ ਠੰਡੇ ਕਰਕੇ। ਹਾਂ।